ਤੇ ਸਿਰਫ ਦਿਖਾਵਿਆਂ ਦੀ ਸਰਕਾਰ ਬਣ ਕੇ ਰਹਿ ਗਈ ਆ। ਇਹਨਾਂ ਦੇ ਫਲੈਕਸ ਲੱਗੇ ਹੋਏ ਆ ਜਾਂ ਇਹਨਾਂ ਦੇ ਨੀਂਹ ਪੱਥਰ ਰੱਖੇ ਹੋਏ ਆ। ਅਸਲ ਦੇ ਵਿੱਚ ਜਿਹੜਾ ਹੈਗਾ, ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦੇਣ ਦੀ ਬਜਾਏ ਬਾਹਰਲੇ ਲੋਕਾਂ ਨੂੰ, ਨਕਾਰੇ ਹੋਏ ਲੋਕ, ਹਾਰੇ ਹੋਏ ਲੋਕ ਅੱਜ ਪੰਜਾਬ ਦੇ ਸਿਰ ਤੇ ਬਿਠਾ ਦੇ। ਸਿਸੋਦੀਆ ਜਿਹੜੇ ਲਿਆਂਦਾ ਇਹਨਾਂ ਨੇ, ਸਤਿੰਦਰ ਜੈਨ ਲਿਆਂਦਾ ਇਹਨਾਂ ਲੋਕਾਂ ਨੇ, ਜਿਹੜੇ ਦਿੱਲੀ ਦੇ ਵਿੱਚ ਲੋਕਾਂ ਨੇ ਹਾਰੇ ਨਕਾਰੇ ਹੈਗੇ ਆ। ਤੇ ਇਸ ਲਈ ਜਿਹੜੇ ਇਹ ਸਰਕਾਰ ਹੈਗੀ ਆ, ਇਹ ਤੋਂ ਅਸੀਂ ਕੋਈ ਆਸ ਨਹੀਂ ਰੱਖ ਸਕਦੇ। ਇਹ ਸਰਕਾਰ ਜਿਹੜੀ ਹੈਗੀ ਆ, ਲੋਕਾਂ ਨੂੰ ਜਿਹੜਾ ਹੈਗਾ ਇਹ ਤੋਂ ਖਹਿੜਾ ਛਡਾਉਣ ਦੇ ਲਈ ਜਿਹੜੀ ਪਹਿਲਾਂ ਭੁੱਲ ਹੋਈ ਹੈਗੀ ਆ 2027 ਦੇ ਵਿੱਚ, ਜਿਹੜੀ ਆ ਦੁਬਾਰਾ ਭੁੱਲ ਨਹੀਂ ਕਰਨੀ ਤੇ ਇਹਨਾਂ ਨੂੰ ਲੋਕਾਂ ਦੇ ਸਹਿਯੋਗ ਨਾਲ, ਲੋਕਾਂ ਦੇ ਏਕੇ ਨਾਲ ਇੱਥੋਂ ਹਟਾਉਣਾ ਹੈਗਾ। ਤੇ ਜਿਹੜੇ ਪਰਚੇ ਝੂਠੇ ਪਾਏ ਇਹਨਾਂ ਨੇ, ਅਸੀਂ ਮੰਗ ਕਰਦੇ ਹੈਗੇ ਆ ਕਿ ਮਹਿੰਦਰਪਾਲ ਲੂੰਬੇ ਦੇ ਖਿਲਾਫ, ਭੰਮ ਦੇ ਖਿਲਾਫ ਜੋ ਪਰਚੇ ਇਹਨਾਂ ਨੇ ਬਦਲਾਖੋਰੀ ਦੇ ਨਾਲ ਪਾਏ ਹੈਗੇ ਆ, ਸਰਕਾਰ ਤੇ ਇੱਥੋਂ ਜਿਹੜਾ ਪੁਲਿਸ ਪ੍ਰਸ਼ਾਸਨ ਹੈਗਾ ਉਹ ਵਾਪਸ ਲਏ। ਅਸਲ ਦੇ ਵਿੱਚ ਜਿਹੜਾ ਇਹਨਾਂ ਨੇ ਪੁਲਿਸ ਪ੍ਰਸ਼ਾਸਨ, ਪੋਲੀਟੀਕਲ ਲੋਕ ਹੈਗੇ ਆ, ਰਾਜਨੀਤਿਕ ਲੋਕ ਹੈਗੇ ਆ, ਗੁੰਡਾ ਅਨਸਰ ਹੈਗੇ ਆ, ਇਹਨਾਂ ਦਾ ਨੈਕਸਸ ਹੈਗਾ, ਇਹਨੂੰ ਤੋੜਨਾ ਜ਼ਰੂਰੀ ਹੈਗਾ। ਤਾਂ ਉਹ ਤਾਂ ਹੀ ਟੁੱਟੂਗਾ ਜੇ ਲੋਕ ਇਕੱਠੇ ਹੋਣਗੇ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਮੈਂ ਸਭ ਸਾਥੀਆਂ ਨੂੰ ਇਹ ਬੇਨਤੀ ਕਰੂੰਗਾ ਕਿ ਜਦ ਤੱਕ ਅਸੀਂ ਇਹ ਲੜਾਈ ਜਿੱਤ ਨਹੀਂ ਲੈਂਦੇ, ਅਸੀਂ ਆਪਣਾ ਏਕਾ ਬਣਾ ਕੇ ਰੱਖਣਾ ਹੈਗਾ। ਆਪਣੀ ਜਿਹੜੀ ਜਥੇਬੰਦੀ ਜਿਹੜੀ ਸਾਥੀ ਇੱਥੇ ਬਣਾਉਣਗੇ ਅੱਜ, ਸਾਡੀ ਜਥੇਬੰਦੀ ਆਲ ਇੰਡੀਆ ਵੈਲਫੇਅਰ ਐਸੋਸੀਏਸ਼ਨ ਨਾਲ ਪੂਰਾ ਸਹਿਯੋਗ ਕਰੂਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਲੱਖਾ ਸਿਧਾਣਾ ਜੀ ਵੀ ਪਹੁੰਚ ਚੁੱਕੇ ਆ ਤੇ ਹੁਣ ਮੈਂ ਵਿਜੇ ਕੁਮਾਰ ਸਾਥੀ ਜੀ ਨੂੰ ਬੇਨਤੀ ਕਰਾਂ ਕਿ ਉਹ ਆਪਣਾ ਸੀਮਤ ਸਮੇਂ ਦੇ ਅਨੁਸਾਰ ਔਰ ਨਾਲ ਹੀ ਧੰਨਵਾਦੀ ਆ ਕਾਲੇ ਪਾਣੀ ਮੋਰਚਾ ਪੰਜਾਬ ਦੇ ਜਿਹੜੇ ਆਗੂ ਸਾਹਿਬਾਨ ਆਏ ਆ, ਡਿਜੀਟਲ ਮੀਡੀਆ ਕਲੱਬ ਦੇ ਪ੍ਰਧਾਨ ਰਾਜੂ ਪੱਤੋ ਜੀ ਤੇ ਉਹਨਾਂ ਦੇ ਸਾਥੀ ਟੀਮ ਦੇ, ਉਹਨਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਆ। 1-2 ਮਿੰਟ ਜਿਹੜੇ ਸੋਨੀ ਹਿੰਮਤਪੁਰਾ ਜੀ ਇਸ ਤੋਂ ਬਾਅਦ ਲੈਣਗੇ। ਵਿਜੇ ਕੁਮਾਰ।
ਥੋੜੀ ਬੜੀ ਜ਼ਿਆਦਾ ਘੱਟ, 30 ਕੁ ਮਿੰਟ ਦੀ, ਮੈਂ ਕਿਹਾ 30 ਕੁ ਮਿੰਟ ਰਹਿ ਗਏ ਬਸ।
ਮਹਿੰਦਰਪਾਲ ਲੂੰਬਾ ਇੱਕ ਸੰਘਰਸ਼ੀਲ ਵਿਅਕਤੀ ਦੀ ਸੋਚ ਤੇ ਪਹਿਰਾ ਦੇਣ ਆਏ ਨਰ ਨਾਰੀਓ, ਹੁਣੇ ਮੇਰੀ ਛੋਟੀ ਭੈਣ ਬੀਬੀ ਜੁਝਾਰੂ ਬੋਲ ਕੇ ਗਈ ਹੈ, ਠੰਡਾ ਬੈਂਚ ਬੋਲ ਕੇ ਗਈ ਹੈ। ਮਹਿੰਦਰਪਾਲ ਲੂੰਬਾ ਸਿਵਲ ਹਸਪਤਾਲ ਦੇ ਵਿੱਚ ਨੌਕਰੀ ਕਰਦੇ ਸੀ। ਨਾਲ ਦੀ ਨਾਲ ਜਿਹੜੇ ਬੰਦੇ ਨੂੰ ਨੌਕਰੀ ਦੀ ਫਿਕਰ ਵੀ ਨਾ ਕਰੇ, ਜਦੋਂ ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਬੇਵਕੂਫੀ ਤਾਂ ਇਹ ਸਾਡੀ ਹੈ। ਕਿਉਂ ਬਈ? ਮੈਂ ਮੋਗੇ ਵਾਲੇ ਨੂੰ ਪੁੱਛਦਾ, 100 ਚੋਂ 90 ਬੰਦਿਆਂ ਨੇ ਸ਼ਕਲ ਵੀ ਨਹੀਂ ਵੇਖੀ ਬੀਬੀ ਦੀ ਤੇ ਵੋਟਾਂ ਦੜਕ ਦੜਕ ਪਾਤੀਆਂ। ਉਹਦਾ ਖਮਿਆਜ਼ਾ ਤਾਂ ਫਿਰ ਭੁਗਤਣਾ ਹੀ ਪੈਣਾ ਇਹਦਾ ਮਿੱਤਰੋ।
YouTube ਤੇ ਵੀ ਚੱਲਦਾ।
ਫੇਰ
ਆਵਾਜ਼ ਨਾ ਠੀਕ ਨਾ, ਉਹ ਕੁਆਲਿਟੀ ਸਹੀ ਨਹੀਂ ਆਉਂਦੀ।
ਧਰਮਕੋਟ ਦਾ ਇਲਾਕਾ ਹੈ, ਨਿਹਾਲ ਸਿੰਘ ਵਾਲੇ ਦਾ ਇਲਾਕਾ ਹੈ, ਬਾਗੀ ਵਾਲੇ ਦਾ ਇਲਾਕਾ। ਕਿਸਮਤ ਪੁੜੀਆਂ ਖੁੱਲ ਗਈਆਂ, ਐਮਐਲਏ ਬਣ ਗਏ। ਇਹਨਾਂ ਚੋਂ ਚਾਰਾਂ ਨੂੰ ਐਮਐਲਏ ਦੀ ਐਬਰੀਵੇਸ਼ਨ ਦਾ ਮਾੜਾ ਹੀ ਨਹੀਂ ਆਉਂਦਾ। ਐਮਐਲਏ ਦੀ ਕੀ ਤਾਕਤ ਹੁੰਦੀ ਹੈ, ਐਮਐਲਏ ਦੇ ਕੀ ਫਰਜ਼ ਹੁੰਦੇ ਆ, ਫਰਜ਼ ਹੁੰਦੇ ਆ, ਐਮਐਲਏ ਕਾਹਦੇ ਨਾਲ ਬਣਦਾ, ਕਾਹਦੇ ਨਾਲ ਖਾਈਦਾ। ਮੈਂ ਬੇਨਤੀ ਕਰਾਂ, ਮੈਂ 5 ਸਾਲ ਵਿਧਾਇਕ ਰਿਹਾ, 5 ਸਾਲ ਬਾਘੇ ਵਾਲੇ ਤੋਂ ਖੜਾ, 8 ਵੋਟਾਂ ਨਾਲ ਜਿੱਤਿਆ ਸੀ ਸਰਦਾਰ ਗੁਰਚਰਨ ਸਿੰਘ ਨਿਹਾਲ ਸਿੰਘ ਵਾਲੇ ਨੇ। ਡੂਢ 2 ਸਾਲ ਤਾਂ ਮੈਂ ਪਟੀਸ਼ਨ 'ਚ ਹੀ ਰੁਲਿਆ ਰਿਹਾ, ਪਰ ਅਖੀਰ ਨਿੱਤਰ ਗਿਆ। ਮੇਰੇ ਪਿਤਾ ਸਾਥੀ ਰੂਪ ਲਾਲ, ਉਹਨਾਂ ਨੂੰ ਬੇਨਤੀ ਕੀਤੀ ਕਿ ਮੈਂ ਬਾਪੂ ਜੀ ਇਲੈਕਸ਼ਨ ਲੜਨਾ ਹੈ। ਐਮਸੀ ਵੀ ਬਣ ਚੁੱਕਾ ਸੀ। ਆ ਬੈਠਾ ਮੇਰਾ ਭਰਾ ਅਜੇ ਗੋਰਾ, ਅਸੀਂ ਦੋਨੋਂ ਐਮਸੀ ਰਹੇ ਹਾਂ। ਚਾਰ ਬੰਦੇ ਹੁੰਦੇ ਸੀ, ਚਾਰ ਬੰਦੇ 21 ਦੇ ਵਿੱਚ ਅਸੀਂ ਸਾਰਿਆਂ ਨੂੰ ਧੱਸ ਕੇ ਰੱਖਦੇ ਤੇ ਕਮੇਟੀ ਖੜੀ ਸੀ। ਅੱਜ ਕੀ ਹਾਲ ਆ ਕਮੇਟੀ ਦਾ, ਕਿਉਂ ਨਾਂ ਲਿਆ? ਅੱਜ ਜਿਹੜਾ ਐਮਐਲਏ ਮੋਗੇ ਦਾ ਬਣਦਾ, ਉਹ ਐਮਐਲਏ ਪਿੱਛੇ ਨਹੀਂ ਜਾਂਦਾ, ਉਹ ਕਹਿੰਦਾ ਮੈਨੂੰ ਕਮੇਟੀ ਫੜਾ ਦਿਓ ਪਹਿਲਾਂ। ਕਮੇਟੀ, ਕਾਰਪੋਰੇਸ਼ਨ, ਕਰੋੜਾਂ ਅਰਬਾਂ ਰੁਪਈਆ ਹੈ। ਕਰੋੜਾਂ ਅਰਬਾਂ ਰੁਪਈਆ ਕਿਉਂ ਮੈਂ ਛਕਣਾ ਹੈ? ਹੁਣ ਗੱਲ ਕਿੱਥੇ ਆ ਗਈ, ਕਿੱਥੇ ਆ ਗਈ? ਆ ਜਿਹੜਾ ਮੁੰਡਾ ਢਾਂਸ ਹੈ ਨਾ, ਇਹਦਾ ਬਾਪੂ ਮੇਰਾ ਬੇਲੀ ਰਿਹਾ, ਇਹ ਬਾਦਲ ਦਾ ਪੱਕਾ ਸੀ। ਉਹ ਵਿਚਾਰਾ ਸੀ, ਚੰਗੀ ਗੱਲ ਸੀ, ਗੱਲ ਕਰਦਾ, ਚਲਿਆ ਗਿਆ। ਮੁੰਡਾ ਤਾਂ ਵੈਸੇ ਦਿਖਾਵੇ ਨੂੰ ਤਾਂ ਗੋਡੀ ਹੱਥ ਵੀ ਲਾਉਂਦਾ, ਪਰ ਕਿਰਦਾਰ ਬੜੇ ਸਿਰੇ ਤੇ ਹੈ।
ਕਿਰਦਾਰ ਸਿਰੇ ਦੇ ਹੈ। ਸ਼ਕਲ ਮੋਮਨ, ਕੰਮ ਕਾਫਰਾਂ, ਕੰਮ ਕਾਫਰਾਂ। ਆਪਾਂ ਮੁੜ ਆਈਏ ਲੂੰਬਾ ਸਾਹਿਬ ਤੇ। ਇੱਥੇ ਸਟੇਟ ਸੈਕਟਰੀ ਸਾਹਿਬ ਨੇ ਕਿਹਾ, ਦੇਖੋ ਇਹ ਗੱਲ ਮੈਂ ਕਹਾ, ਮੇਰੇ ਬਾਪ ਸਾਥੀ ਰੂਪਲਾਲ ਨੂੰ ਐਮਐਲਏ ਪਤਾ ਕਿਹਨੇ ਬਣਾਇਆ? ਲਛਮਣ ਸਿੰਘ ਗਿੱਲ ਨੇ। 27 ਮੁਕੱਦਮੇ ਬਣਾਏ, 27 ਦੇ 27 ਖਾਰਜ ਹੋਏ। ਹਾਈ ਕੋਰਟ 'ਚ ਕੇਸ ਲੱਗਿਆ, ਬਾਪੂ ਨੂੰ ਪੁੱਛਦੇ ਆ, ਸਾਥੀ ਜੀ ਤੇਰੇ ਤੇ ਕਿਹੜੀ ਕਿਹੜੀ ਦਫਾ ਲੱਗੀ? ਉਹ ਕਹਿੰਦਾ ਜੀ ਇੱਕ ਤਾਂ ਮੈਂ ਔਰਤਬਾਜ਼ੀ ਨਹੀਂ ਕੀਤੀ, ਇੱਕ ਮੈਂ ਸਮਗਲਿੰਗ ਨਹੀਂ ਕੀਤੀ, ਬਾਕੀ ਸਾਰੀਆਂ ਦਫਾ ਹੀ ਮੇਰੇ ਤੇ ਲੱਗੀਆਂ। ਆ ਗੋਰਾ, ਅਜੇ ਗੋਰਾ ਜਾਣਦਾ ਹੈ, ਗਵਾਹੀ ਹੋਈ। ਮੈਂ ਇਹ ਗੱਲ ਕਹਿਣੀ ਚਾਹੁੰਦਾ ਸਟੇਜ ਤੋਂ, ਸਾਹਿਬ ਬਹਾਦਰ ਬਹਿ ਜਾਓ ਇੱਕ ਮਿੰਟ, ਮਾੜਾ ਬੇਨਤੀ ਆ, ਮੈਂ ਦੋ ਹੀ ਸ਼ਬਦ ਕਹਿਣੇ ਫਿਰ ਇਜਾਜ਼ਤ। गर्दिशे हवादिस से मत घबरा ऐ दोस्त, ये तो उड़ती है तुम्हें ऊंचा उठाने के लिए। ਲੂੰਬਾ, ਤੂੰ ਕੋਈ ਮਾੜੇ ਕੰਮ ਚ ਨਹੀਂ ਤੇ ਮੁਕੱਦਮੇ ਬਣੇ, ਬਣਾਉਣ ਦੇ ਇਹਨਾਂ ਨੂੰ। ਅੱਜ ਦੇ ਅਖਬਾਰ ਪੜ੍ਹੇ, ਅੱਜ ਦੇ ਹਾਈ ਕੋਰਟ ਨੇ ਕੀ ਫੈਸਲਾ ਕੀਤਾ, ਸੁਪਰੀਮ ਕੋਰਟ ਨੇ ਕੀ ਫੈਸਲਾ ਕੀਤਾ। ਸੁਪਰੀਮ ਕੋਰਟ 'ਚ ਅੱਜ ਵੀ ਚੱਲ ਰਿਹਾ ਮੁਕੱਦਮਾ, ਵੇਖੋ ਸ਼ਾਮ ਤੱਕ ਕੀ ਗੁੱਲ ਖਿਲਣਗੇ। ਹਾਈ ਕੋਰਟ ਨੇ ਬਾਜਵੇ ਨੂੰ ਵੀ ਰਾਹਤ ਦੇ ਦਿੱਤੀ। ਤੇ ਮਹਿੰਦਰਪਾਲ ਲੂੰਬੇ ਦਾ ਤਾਂ ਕੰਮ ਹੀ ਕੋਈ ਹੈ ਨਹੀਂ। ਇੱਥੇ ਜਿਹੜੀਆਂ ਦਫਾ ਲੱਗਦੀਆਂ, ਲੱਗਦੀਆਂ ਹੀ ਨਹੀਂ। ਉਹ ਮਾਨਯੋਗ ਹਾਈ ਕੋਰਟ ਕਿੰਨੀ ਤਰੀਕ ਹੈ, 27 ਕਿ 22? 29 ਨੂੰ ਇਹ ਹੀਰੋ ਬਣ ਕੇ ਆ ਜਾਊਗਾ। ਦੇਖੋ, ਜਦੋਂ ਕੋਈ ਸੰਘਰਸ਼ ਕਰਨਾ ਹੋਵੇ ਨਾ, ਕਰੀਏ, ਫਿਰ ਅੱਗ 'ਚ ਛਾਲ ਮਾਰਨੀ ਪੈਂਦੀ, ਮਾਰਨੀ ਪੈਂਦੀ ਹੈ। ਮੈਂ ਬੇਨਤੀ ਕਰਨ ਆਇਆ ਤੁਹਾਡੇ ਕੋਲੇ, ਮੇਰੇ ਪਿਤਾ ਸਾਥੀ ਰੂਪ ਲਾਲ ਸੰਘਰਸ਼ ਕਰਦੇ ਰਹੇ, ਲੜਾਈ ਲੜਦੇ ਰਹੇ ਲੋਕਾਂ ਦੀ, ਉਸੇ ਤਰੀਕੇ ਨਾਲ ਉਹਨਾਂ ਪੂਰਨਿਆਂ ਤੇ ਚੱਲਦਾ ਦਾਸ ਵੀ ਲੜਦਾ। ਮੈਂ ਇੱਕ ਵਾਰੀ ਐਮਐਲਏ ਰਿਹਾ, 23 ਵਾਰੀ ਮੈਨੂੰ ਮਾਰਸ਼ਲ ਨੇ ਚੱਕ ਕੇ ਬਾਹਰ ਸਿੱਟਿਆ ਹੋਊਗਾ ਪੰਜਾਬ ਦੀ ਵਿਧਾਨ ਸਭਾ ਤੋਂ, ਮਗਰ ਮੈਂ ਮੁੜਿਆ ਨਹੀਂ, ਆਪਣੀ ਗੱਲ ਰਜਿਸਟਰ ਕਰਾ ਕੇ ਤੁਰਿਆ।
ਅੱਜ ਸਮਾਂ ਹੈ, ਅੱਜ ਵਿਧਾਨ ਸਭਾ ਵਿਧਾਇਕੀ ਖਤਮ ਹੋ ਗਈ, ਅੱਜ ਸੰਵਿਧਾਨ ਖਤਮ ਹੋ ਗਿਆ, ਅੱਜ ਜੰਗਲ ਦਾ ਰਾਜ ਆ ਦਿੱਲੀ 'ਚ ਵੀ ਤੇ ਪੰਜਾਬ 'ਚ ਵੀ। ਇੱਥੇ ਇੱਕ ਪਤਵੰਤਾ ਬੋਲਦਾ ਦੱਸਦਾ ਸੀ, ਦਿੱਲੀ ਦੀ ਤੇ ਪੰਜਾਬ ਸਰਕਾਰ ਦਾ ਗੱਠਜੋੜ ਹੈ, ਅਮਿਤ ਸ਼ਾਹ ਵਿਚਾਲੇ ਹੈ। ਆ ਜਿਹੜਾ ਭਗਵੰਤ ਸਿੰਘ ਹੋਣਾ, ਦੋ ਵਾਰੀ ਤਾਂ ਡੀਐਮ ਕਾਲਜ ਚ ਆਇਆ, ਮਿਮਿਕਰੀ ਕਰਦਾ ਸੀ, ਮਜ਼ਾਹੀਆ ਗੱਲਾਂ ਕਰਕੇ ਤੁਰ ਜਾਂਦਾ ਸੀ। ਗਿੱਦੜਬਾਹੇ ਦਾ ਮਨਪ੍ਰੀਤ ਦਾ ਇਲੈਕਸ਼ਨ ਸੀ, ਮੈਂ ਬੁਲਾਰਾ ਸੀ ਮੁੱਖ ਉੱਥੇ। ਇਸ ਭਗਵੰਤ ਮਾਨ ਨੂੰ 2 ਲੱਖ ਰੁਪਈਆ ਦੇ ਕੇ ਬਾਦਲ ਨੇ ਕਿਰਾਏ ਤੇ ਲਿਆਂਦਾ ਸੀ, ਤੂੰ ਬੰਦੇ ਇਕੱਠੇ ਕਰੀ। ਦੇਖੋ ਮਾਲਕ ਦੇ ਰੰਗ। ਇਹਨੇ ਜਦੋਂ ਬੋਲ ਬੋਲ ਕੇ ਬੰਦੇ ਇਕੱਠੇ ਕਰਦੇ ਨੇ ਤੇ ਬਾਦਲ ਸਾਹਿਬ ਨੇ ਤਾਂ ਅਸੀਂ ਆ ਜਾਣਾ। ਜਦੋਂ ਉਹਨੇ ਕਹਿਣਾ ਵੀ ਹੁਣ ਵਿਜੇ ਸਾਥੀ ਬੋਲੂਗਾ, ਇਹਨੇ ਭਗਵੰਤ ਨੇ ਕਹਿਣਾ ਯਾਰ 15 ਕੁ ਮਿੰਟ ਸਾਥੀ ਜੀ ਨੂੰ ਸੁਣ ਲਈਏ, ਫਿਰ ਚੱਲਾਂਗੇ। ਭਾਈ ਕਿਸਮਤ ਦੇ ਕੜਛੇ ਆ। ਵਾਹ ਭਗਵੰਤ ਸਿਆਂ, ਜਨਾਨੀ ਵੀ ਨਵੀਂ ਲਿਆਂਦੀ, ਚੀਫ ਮਿਨਿਸਟਰ ਵੀ ਮਿਲ ਗਈ, ਕੰਮ ਹੈ ਕੜਛੇ ਆ। ਅਸਲ ਗੱਲ ਕਰੀਏ ਯਾਰ, ਦੇਸੀ ਪੰਜਾਬੀਆਂ ਵਾਲੀ ਧੀਆਂ ਭੈਣਾਂ ਬੈਠੀਆਂ ਹੈ, ਇਹਨੂੰ ਨਹੀਂ ਪਤਾ ਭਗਵੰਤ ਨੂੰ। ਇਹਦੇ ਚਾਰੇ ਐਮਐਲਏ ਮੋਗੇ ਦੇ ਕੀ ਕਰਦੇ ਆ? ਆ ਮੋਗੇ ਵਾਲੀ ਬੀਬੀ ਕੀ ਕਰਦੀ ਵਿਚਾਰੀ? ਚਾਦਰ ਵਿਛਾਈ ਪਹਿਲੇ ਦਿਨ ਤੋਂ। ਉਹ ਵੈਸੇ ਤਾਂ ਗੁਰੂਆਂ ਦੇ ਸ਼ਬਦ ਆ, ਜਿਨ ਪ੍ਰੇਮ ਕਰਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਹ ਕਹਿੰਦੀ ਜਿਨ ਪ੍ਰੇਮ ਕਰਨ ਕਾ ਚਾਓ, ਬੁੱਟੀਆਂ ਲੈਂਦੇ ਆਓ ਤੇ ਸਿੱਟੀ ਜਾਓ ਤੇ ਜਾਓ। ਹੁਣ ਹੈ ਕੀ ਯਾਰੋ, ਇੱਕ ਨਵਾਂ ਰਿਵਾਜ ਖੋਲ੍ਹਿਆ ਜੀ, ਚਾਪਾ ਇਕੱਠੇ ਹੋਏ ਆ। ਮੁਕੱਦਮੀ ਬੀਬੀ, ਉਹ ਢਾਲ ਦੇ ਪੁੱਤਰਾ ਸ਼ੇਰਾ, ਹਾਲ ਤਾਂ ਇਕੱਠਾ ਕਰ ਲੋ, ਲੋਕਾਂ ਤੇ ਜ਼ੁਲਮ ਤਾਂ ਨਾ ਕਰੋ। ਆ ਦਿੱਲੀ ਪੁਲਿਸ ਆ, ਦਿੱਲੀ ਪੁਲਿਸ ਇਹਨਾਂ ਦਾ ਕੀ ਆ ਵਿਚਾਰੇ ਨੂੰ? ਐਸਐਸਪੀ ਨੂੰ ਕੀ ਹੈ? ਐਸਐਸਪੀ ਦੇ ਤਾਂ ਜੜ੍ਹਾਂ ਹੀ ਉੱਤੇ ਆ। ਉੱਠ ਜਾਏਗਾ। ਹੁੰਦਾ ਕੀ ਹੈ ਯਾਰ? ਆਈਪੀਐਸ ਅਫਸਰ ਹੈ, ਕਮ ਸੇ ਕਮ ਮੇਰੇ ਦਿਮਾਗ 'ਚ ਬੈਠੇ ਅੱਜ ਇੱਕ ਸੋਚ ਆਈ, ਜੇ ਇੱਕ ਕਾਨੂੰਨ ਪਾਰਲੀਮੈਂਟ 'ਚ ਪਾਸ ਹੋ ਜਾਏ, ਜਿਹੜੇ ਘਟੀਆ ਆਈਪੀਐਸ ਅਫਸਰ ਹੈ, ਆਈਏਐਸ ਅਫਸਰ ਹੈ, ਇਹਨਾਂ ਦੀਆਂ ਬਦਲੀਆਂ ਇੰਟਰਸਟੇਟ ਹੋਣ ਲੱਗ ਜਾਣ, ਇੰਟਰਸਟੇਟ। ਜੇ ਪੰਜਾਬ ਵਾਲੇ ਨੂੰ ਮੱਧ ਪ੍ਰਦੇਸ਼ ਭੇਜੇ, ਨਾਨੇ ਯਾਦ ਆ ਗਈ ਨਾਨੀ। ਪਰ ਹੁੰਦਾ ਨਹੀਂ, ਹੋਣਾ ਨਹੀਂ। ਕਿਉਂ? ਇਸ ਕਰਕੇ ਕਿ ਜਿਹੜੀ ਦਿੱਲੀ ਦੀ ਸਰਕਾਰ ਹੈ, ਉਹ ਸੰਵਿਧਾਨ ਨੂੰ ਮੰਨਣਾ ਬੰਦ ਕਰ ਗਈ। ਮੈਂ ਚਾਰ ਖੰਭਾ ਰਾਜ ਹੈ, ਹਾਲੇ ਜੁਡੀਸ਼ਰੀ ਹੈਗੀ ਹੈ, ਜੁਡੀਸ਼ਰੀ ਹੈਗੀ ਆ, ਜਸਟਿਸ ਖੰਨਾ ਚੀਫ, ਮੈਂ ਲਾ ਗ੍ਰੈਜੂਏਟ ਹੈ, ਵਕੀਲ ਹੈ। ਅਗਲਾ ਵੀ ਹੋਰ ਆ ਰਿਹਾ ਅਗਲੇ ਮਹੀਨੇ, ਉਹ ਵੀ ਇਦੋਂ ਕਹਿਣਾ ਨਹੀਂ ਤਾਂ ਹੁਣ ਨੂੰ ਇਹ ਇਸ ਵੇਲੇ ਦਿੱਲੀ ਦੇ ਵਿੱਚ ਰਾਜ ਭਾਗ ਨਹੀਂ, ਇਹ ਮਿਨੀ ਡਿਕਟੇਟਰਸ਼ਿਪ ਚੱਲ, ਅਨਡਿਕਲੇਅਰਡ ਐਮਰਜੈਂਸੀ ਹੈ। ਅਸੀਂ ਐਮਰਜੈਂਸੀ ਦਾ ਸਵਾਦ ਭੁਗਤਿਆ। ਲੋਕਾਂ ਨੇ 17 ਮਹੀਨੇ ਕੱਟੇ, ਮੇਰੇ ਬਾਪ ਨੇ 20 ਮਹੀਨੇ ਦੀ ਜੇਲ੍ਹ ਕੱਟੀ ਹੈ। ਅਸਲੀਅਤ ਤੇ ਆਈਏ, ਜੜ ਤੇ ਫੜੀਏ। ਸਮਾਂ ਆ ਰਿਹਾ, ਸਮਾਂ ਆ ਰਿਹਾ ਔਰ ਜੁਡੀਸ਼ਰੀ ਇਤਿਹਾਸਕ ਫੈਸਲੇ ਲੈ ਰਹੀ ਹੈ। ਮੈਂ ਮਹਿੰਦਰਪਾਲ ਲੂੰਬੇ ਦਾ ਰਿਣੀ ਹੈ। ਜਿੱਦਣ ਮੈਂ ਇਹਨੂੰ ਇੰਟਰਵਿਊ ਦਿੱਤੀ, ਅਭਿਵਿਅਕਤੀ ਕੀ ਆਜ਼ਾਦੀ, ਅਭਿਵਿਅਕਤੀ ਕੀ ਆਜ਼ਾਦੀ ਖਤਰੇ 'ਚ ਹੈ, ਉਹ ਸਾਬਤ ਹੋ ਗਿਆ ਕੱਲ ਦੀ ਜੱਜਮੈਂਟ ਤੋਂ। ਮਹਿੰਦਰਪਾਲ ਲੂੰਬਾ ਸਹੀ ਲਾਈਨ ਤੇ ਹੈ। ਜਿਹੜੇ ਬੰਦੇ ਉਹਨਾਂ ਜਿਨ੍ਹਾਂ ਨੂੰ ਨਹੀਂ ਪਚਦਾ, ਉਹਨੂੰ ਕੋਈ ਬੇਈਮਾਨ ਕਦੋਂ ਗਰਦਾਨ ਦੇ, ਕੋਈ ਮਾੜਾ ਕਹਿੰਦੇ, ਕੋਈ ਚੰਗਾ ਕਹਿੰਦੇ, ਕਹੀ ਜਾਣ। अकेले ही चले थे, अकेले ही चले थे, इस जहान में काफिला बनता चला गया। ਆ ਦੇਖੋ ਮਹਿੰਦਰਪਾਲ, ਤੇਰਾ ਕਾਫਲਾ ਬਣਦਾ। ਸੋ ਇਸ ਕਰਕੇ ਮੈਂ ਤਾਂ ਇੱਕ ਬੇਨਤੀ ਕਰਦਾ, ਜਿੰਨੇ ਆਏ ਹੋ ਆਓ, ਆਪ ਪ੍ਰਣ ਕਰੋ। ਮਹਿੰਦਰਪਾਲ ਲੂੰਬੇ ਦੀ ਸੋਚ ਸਹੀ ਹੈ, ਜੇ ਉਹਦੀ ਸੋਚ ਸਹੀ ਹੈ ਨੌਜਵਾਨ ਦੀ, ਆਓ ਹੱਥ ਖੜੇ ਕਰੋ, ਪਹਿਰਾ ਦੇਵਾਂਗੇ ਤੇਰੀ ਸੋਚ ਤੇ। ਆਓ ਹੱਥ ਖੜੇ। ਧੰਨਵਾਦ। ਸੁਣ ਲਓ, ਦੇਖ ਲਓ ਸੀਆਈਡੀ ਵਾਲਿਓ, ਦੇਖ ਲਓ ਪੁਲਿਸ ਵਾਲਿਓ, ਆਹ ਵੰਗਾਰ ਦਿੰਨੇ ਆ। ਕਿੰਨੇ ਕੁ ਝੂਠੇ ਬਣਾਓਗੇ, ਕਿੰਨੀ ਗੱਲ ਕਰੋਗੇ? ਭਗਵੰਤ ਸਿੰਘ, ਜੇ ਤੈਨੂੰ ਗੱਲ ਪਹੁੰਚਦੀ ਹੋਵੇ, ਅੱਜ ਵਿਜੇ ਸਾਥੀ ਤੈਨੂੰ ਕਹਿੰਦਾ ਇਸ ਗੱਲ ਤੇ, ਤੇਰੀ ਵੀ ਜਾਨ ਕੜਕੀ 'ਚ ਫਸੀ ਹੈ। ਇੱਕ ਪਾਸੇ ਤਾਂ ਤੈਨੂੰ ਉੱਤੇ ਹੋਮ ਮਿਨਿਸਟਰ ਦਾ ਉਹ ਆਵਾਜ਼ ਮਾਰ ਲੈਂਦਾ, ਦੂਜੇ ਪਾਸੇ ਪੰਜਾਬ 'ਚ ਦਿੱਲੀ ਛੱਡ ਕੇ ਕੇਜਰੀਵਾਲ ਤੇ ਉਹ ਜਿਹੜਾ ਹੈਗਾ ਦੂਜਾ ਐਜੂਕੇਸ਼ਨ ਸੀ ਜਿਹਦੇ ਕੋਲ ਹੈ ਸਿਸੋਦੀਆ, ਉਹ ਬੈਠੇ ਆ। ਆ ਤੀਜਾ ਲੁਧਿਆਣੇ ਦਾ ਇਲੈਕਸ਼ਨ ਆ ਗਿਆ। ਮੇਰਾ ਉਹ ਬੇਲੀ ਆ, ਉਹ ਜਿਹੜਾ ਲੁਧਿਆਣੇ ਵਾਲਾ ਐਮਐਲਏ ਖੜਾ ਨਾ ਇਹਨਾਂ ਦਾ, ਐਮਪੀ ਤੋਂ ਐਮਐਲਏ। ਮੈਂ ਕਿਹਾ ਕੀ ਹੋ ਗਿਆ? ਮੈਂ ਡੀਐਮਸੀ ਦਾ ਮੈਂਬਰ ਹਾਂ, ਉਹ ਵੀ ਡੀਐਮਸੀ ਦਾ ਮੈਂਬਰ ਹੈ। ਮੈਂ ਕਿਹਾ ਉਰੇ ਰੋੜਾ, ਇਹ ਕੀ ਕੀਤਾ ਕਾਕਾ ਛੋਟੇ ਭਾਈ? ਮੈਂ ਕਿਹਾ ਡਿਮੋਸ਼ਨ ਕਰਾ ਲਈ ਪਾਰਲੀਮੈਂਟ ਤੋਂ ਐਮਐਲਏ ਮੈਂ, ਅੱਗੇ ਤੂੰ 100 ਕਰੋੜ ਦੇ ਕੇ ਆਇਆ ਯਾਰ, ਬਣਿਆ ਐਮਪੀ, ਚਾਰ ਐਮਪੀ 100-100 ਕਰੋੜ ਦਿੱਤਾ ਇਹਨਾਂ ਨੇ। ਉਹ ਆਮ ਆਦਮੀ ਪਾਰਟੀ ਦਾ ਉਦੋਂ ਹੀ ਗਰਕ ਗਈ ਸੀ ਜਿੱਦਣ ਇਹਨਾਂ ਨੇ ਚੰਗੇ ਚੰਗੇ ਬੰਦੇ ਚਾਰ ਕੱਢ ਕੇ ਬਾਹਰ ਮਾਰੇ। ਯਾਰ ਸੂਦ ਸਾਹਿਬ ਹੋਈ ਸੀ ਇਹ ਚਾਰ ਬੰਦੇ ਜਿਹੜੇ ਹੀਰੇ ਸੀ, ਜੋ ਕੇਜਰੀਵਾਲ ਨੂੰ ਉਹ ਚਾਹੁੰਦੇ ਸੀ, ਉਹਨਾਂ ਨੇ ਗਲਤ ਗੱਲ ਹੋਣ ਨਹੀਂ ਦੇਣੀ ਸੀ, ਇਹਨੇ ਹਟਣਾ ਨਹੀਂ ਸੀ। ਤੋ ਸਾਹਮਣੇ ਆ ਗਿਆ। ਮੈਨੂੰ ਅੱਗੇ ਤੋਂ ਦਿਲ 'ਚ ਇਤਬਾਰ ਸੀ ਵੀ ਸ਼ਰਾਬ ਦੇ ਘੁਟਾਲੇ 'ਚ ਕੇਜਰੀਵਾਲ ਮਾੜਾ ਨਹੀਂਗਾ, ਪਰ ਹੁਣ ਬਈ ਸੱਚੇ ਹੋ, ਜਿਹੜਾ ਮੁਕੱਦਮਾ ਦਰਜ ਹੋਇਆ ਸਹੀ ਹੋਇਆ, ਸਹੀ ਹੋਇਆ। ਤਾਂ ਮੈਂ ਤੁਹਾਡੇ ਚਰਨਾਂ 'ਚ ਦੇਸੀ ਗੱਲਾਂ ਕਰਕੇ ਚੱਲਿਆ। ਮਹਿੰਦਰਪਾਲ ਲੂੰਬੇ ਨੂੰ ਇੱਥੇ ਆ ਜਾਵੇ ਤਾਂ ਮੈਨੂੰ ਕੋਈ ਫਰਕ ਨਹੀਂ, ਪੁਲਿਸ ਵਾਲੇ ਆ ਜਾਣ, ਆ ਜਾਣ, ਅਸੀਂ ਜੱਫੀ ਪਾਈਏ ਤੇ ਤੁਸੀਂ ਸਾਨੂੰ ਫੜ ਲਓ, ਕੀ ਕਰੋਗੇ? ਕੀ ਹੋ ਜਾਊਗਾ? ਹਾਈ ਕੋਰਟ ਨੇ 29 ਤਰੀਕ ਇਹਨੂੰ ਬਾਹਰ ਕਰ ਦੇਣਾ। ਆਹ ਜਿਹੜਾ ਚਾਈਲਡ ਕਮਿਸ਼ਨ ਹੈ, ਉਹਦੀ ਫਟਕਾਰ ਤੋਂ ਨਹੀਂ ਪੁਲਿਸ ਹਟੀ। ਇਸ ਕਰਕੇ ਆ ਕਿ ਪੁਲਿਸ ਆਪ 70%, 80% ਨਸ਼ੇ ਕਰਦੀ ਹੈ, ਵੇਚਦੀ ਤੇ ਕਰਦੀ ਹੈ। ਉਹ ਜਦੋਂ ਕੁੱਤੀ ਚੋਰਾਂ ਨਾਲ ਰਲੀ ਹੋਵੇ, ਫਿਰ ਨਿਆਂ ਕਾਹਦਾ ਭਾਲਦੇ ਹੋ? ਕਾਹਦਾ ਨਿਆਂ? ਦੱਸੋ ਮਿੱਤਰੋ, ਪੰਜਾਬ ਪੁਲਿਸ ਦੀ ਸਵੇਰ ਨੂੰ ਰੈਕਿੰਗ ਕਰਾ ਕੇ ਵੇਖ ਲਓ, 80% ਜਿਹੜੇ ਬੰਦੇ ਆ ਉਹ ਨਸ਼ੇੜੀ ਹੈ, ਵੇਚਦੇ ਵੀ ਆ, ਖਾਂਦੇ ਵੀ ਆ, ਪੀਂਦੇ ਵੀ ਆ। ਐਸਐਸਪੀ ਸਾਹਿਬ, ਤੁਸੀਂ ਗਸ਼ਤ ਕਰਾਉਂਦੇ ਹੋ, ਤੁਸੀਂ ਇਹ ਕਰਦੇ ਹੋ, ਤੁਸੀਂ ਪਹਿਲਾਂ ਆਪਣੀ ਪੰਜਾਬ ਦੀ ਮੋਗੇ ਦੀ ਪੁਲਿਸ ਨੂੰ ਤਾਂ ਸਾਫ਼ ਕਰ ਲਾ, ਫਿਰ ਲੋਕਾਂ ਦੇ ਆਈਂ, ਫਿਰ ਛਾਪੇ ਮਾਰੀਂ। ਕਿੰਨੇ ਚੱਕਲੇ ਚੱਲਦੇ ਆ ਮੋਗੇ ਦੇ ਵਿੱਚ, ਕਿੰਨੇ? ਮੇਰੇ ਗੁਆਂਢ ਇੱਕ ਹੈਗਾ, 90,000 ਲੈਂਦੇ ਆ ਪੁਲਿਸ ਵਾਲੇ, 90,000 ਮਹੀਨੇ ਦਾ। ਅਬਲਾ ਬੱਚੀਆਂ ਧੀਆਂ ਭੈਣਾਂ ਜ਼ਬਾਹ ਹੁੰਦੀਆਂ। ਇਹ ਤਾਂ ਇੱਥੇ ਨਾ ਕੁਝ ਭਾਲੋ। ਲੂੰਬਾ ਸੰਘਰਸ਼ ਕਰਨ ਲੱਗਿਆ, ਲੂੰਬੇ ਵਾਲੀ ਚਾਲ ਤੇ ਚੱਲੀਏ। ਅਸੀਂ ਤਾਂ ਇਹ ਗੱਲ ਵੇਖੀ ਹੈ, 78 ਸਾਲ ਦੀ ਉਮਰ ਹੈ, ਹਾਲੇ ਵੀ ਤਕੜਾ। ਇਹਨਾਂ ਦੇ ਵਿੱਚ ਕੀ ਹੈ? ਸਿਪਾਹੀ ਤੋਂ ਲੈ ਕੇ ਕਲਰਕ ਤੋਂ ਲੈ ਕੇ ਸਭ ਦੇ ਰਿਸ਼ਵਤ ਆ, ਸਭ ਦੇ ਚੰਦ ਇਹ ਐਮਐਲਏ ਨੂੰ ਜਾਂਦੇ ਆ ਪੈਸੇ। ਆਹ ਵਿਚਾਰਾ ਐਸਐਸਪੀ ਕੀ ਕਰੂਗਾ? ਆਈਪੀਐਸ ਅਫਸਰ ਹੈ, ਕੋਈ ਮਰਦ ਮਰਦਾਨਗੀ ਵਾਲਾ ਹੁੰਦਾ, ਨਹੀਂ ਤਾਂ ਸਭ ਪੈਸੇ ਹੀ ਪੈਸੇ, ਪੈਸੇ ਹੀ ਪੈਸੇ। ਔਰ ਕਿਸੇ ਦੇ ਨਾਲ ਨਹੀਂ ਜਾਣਾ। ਸਿਕੰਦਰ ਨਾਲੋਂ ਵੱਡਾ ਲੁਟੇਰਾ ਨਹੀਂ ਹੋਇਆ। सिकंदर जब चला इस दुनिया से, दोनों हाथ बाहर कफन से खाली। ਨਾਂਗੋ ਆਇਓ, ਨਾਂਗੋ ਜਾਸੀ। ਫਿਰ ਲਾਹਨਤ ਹੈ ਤੁਹਾਡੇ। ਫਤਿਹ ਕੇ ਜਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਧੰਨਵਾਦ ਜੀ। ਬੁਲਾਰਿਆਂ ਨੂੰ ਸੰਕੋਚ ਕਰਨ ਦੀ ਅਪੀਲ ਕਰਾਂਗੇ, ਕਿਉਂਕਿ ਕਾਫੀ ਬੁਲਾਰੇ ਪਏ ਆ। ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਦੀ ਕੋਈ ਹਾਜ਼ਰੀ ਲੱਗ ਜੇ। ਤੁਸੀਂ ਜਜ਼ਬਾਤ ਲੈ ਕੇ ਸਾਡੇ ਵਿਹੜੇ ਆਏ ਆ ਔਰ ਸੱਚ ਦੀ ਲੜਾਈ ਲੜਨ ਆਏ ਆ। ਕੋਈ ਵੀ ਵਿਅਕਤੀ ਜਿਹੜਾ ਇਸ ਤੋਂ ਨਿਰਾਸ਼ ਹੋ ਕੇ ਨਾ ਜਾਵੇ, ਜਿਹੜਾ ਕਹੇ ਕਿ ਮੈਂ ਸੱਚ ਬੋਲਣ ਗਿਆ ਸੀ, ਮੈਨੂੰ ਮੌਕਾ ਨਹੀਂ ਦਿੱਤਾ। ਜੇ ਕਿਸੇ ਵੀਰ ਨੇ ਕੋਈ ਆਪਦੇ ਦੋ ਸ਼ਬਦ ਕਹਿਣੇ ਹੋਣ ਤਾਂ ਜ਼ਰੂਰ ਸਾਡੇ ਕੋਲੇ ਨਾਮ ਲਿਖਾ ਦੇਣ। ਹੁਣ ਸੋਨੀ ਵੀਰ ਨੂੰ ਬੇਨਤੀ ਹੈ, ਹਿੰਮਤਪੁਰੇ ਵਾਲੇ ਨੂੰ, ਕਿ 2 ਕੁ ਮਿੰਟਾਂ ਦੇ ਵਿੱਚ ਗੱਲ ਨੂੰ ਨਿਬੇੜ ਲਵੇ। ਨਾਲ ਦੀ ਨਾਲ ਦਸ਼ਮੇਸ਼ ਵੈਲਫੇਅਰ ਕਲੱਬ ਮੋਗਾ ਦੇ ਐਡਵੋਕੇਟ ਹਰਜੀਤ ਸਿੰਘ ਜੀ, ਉਹਨਾਂ ਦੇ ਨਾਲ ਬਾਈ ਬੂਟਾ ਸਿੰਘ ਜੀ ਬੈਂਕ ਮੈਨੇਜਰ ਸਾਹਿਬ ਤੇ ਆਪਣੀ ਸਮੁੱਚੀ ਟੀਮ ਦੇ ਨਾਲ ਹਾਜ਼ਰੀ ਭਰਦੇ ਆ। ਔਰ ਚਮਕੌਰ ਸਿੰਘ ਜੀ ਕੌਰੀ ਕਿਸ਼ਨਪੁਰਾ, ਪ੍ਰਧਾਨ ਸ੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਮੋਗਾ ਜ਼ਿਲ੍ਹਾ ਵੱਲੋਂ ਹਾਜ਼ਰੀ ਭਰ ਰਹੇ ਆ ਟੀਮ ਦੇ ਨਾਲ। ਰੇਸ਼ਮ ਸਿੰਘ ਜੀ ਜੀਤਾ ਸਿੰਘ ਵਾਲੇ NGO ਬਤੌਰ, ਉਹ ਵੀ ਆਪਣੇ ਸਾਥੀਆਂ ਦੇ ਨਾਲ ਆਏ ਆ। ਇਸੇ ਤਰ੍ਹਾਂ ਹਰਭਿੰਦਰ ਸਿੰਘ ਜੀ ਜਾਨੀਆਂ ਸਰਬੱਤ ਦਾ ਭਲਾ ਚੈਰੀਟੇਬਲ ਔਰ ਭਵਨਦੀਪ ਸਿੰਘ ਜੀ ਪੁਰਬਾ ਮਹਿਕ ਵਤਨ ਦੀ ਔਰ ਹਰਜਿੰਦਰ ਸਿੰਘ ਜੀ ਚਗਾਵਾਂ ਟਰਸਟ ਵੱਲੋਂ ਆਏ ਆ। ਹਰਜਿੰਦਰ ਸਿੰਘ ਜੀ ਚਗਾਵਾਂ ਜੇਕਰ 2 ਮਿੰਟ ਬੋਲਣਾ ਤਾਂ ਤੁਹਾਨੂੰ ਵੀ ਮੌਕਾ ਦੇਵਾਂਗੇ। ਤਾਂ ਹੁਣ ਸੋਨੀ ਹਿੰਮਤਪੁਰਾ।
ਵੱਖ-ਵੱਖ ਪਿੰਡਾਂ ਚੋਂ ਆਏ ਸਾਥੀਓ, ਮੇਰੀਆਂ ਮਾਵਾਂ ਭੈਣਾਂ, ਗੱਜ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਗਨ ਦਮਾਮਾ ਬਾਜਿਓ ਦੇ ਪੱਤਰਕਾਰ ਮਹਿੰਦਰ ਸਿੰਘ ਲੂੰਬਾ ਤੇ ਉਹਨਾਂ ਦੇ ਸਾਥੀ ਭੰਮ ਸਾਹਿਬ ਨੂੰ ਇਨਸਾਫ ਦਿਵਾਉਣ ਦੇ ਲਈ ਇਕੱਠੇ ਹੋਏ ਇਨਸਾਫ ਪਸੰਦ ਲੋਕ, ਮੈਂ ਕਹਿਣਾ ਚਾਹੁੰਦਾ, ਸਾਰਿਆਂ ਨੇ ਆਪੋ ਆਪਣੇ ਵਿਚਾਰ ਰੱਖੇ। ਸਾਡੀ ਭੈਣ ਬੋਲ ਕੇ ਗਈ ਬੇਅੰਤ ਕੌਰ, ਜਿਹੜੇ ਲਿਖਦੇ ਵੀ ਨੇ, ਅਕਸਰ ਸਮਾਜ ਦੇ ਪੱਖ 'ਚ ਬੋਲਦੇ ਵੀ ਨੇ, ਜਿਨ੍ਹਾਂ ਨੇ ਦੱਸਿਆ, ਸਪਸ਼ਟ ਕੀਤਾ ਕਿ ਜੇ ਸਮਾਜ ਨੂੰ ਸੁਧਾਰਨਾ ਹੀ ਚਾਹੁੰਦੇ ਤੁਸੀਂ, ਇਨਕਲਾਬੀ ਵਧੀਆ ਸਰਕਾਰ, ਚੰਗਾ ਸਮਾਜ ਸਿਰਜਣਾ ਚਾਹੁੰਦੇ ਹੋ, ਤਾਂ ਇੱਕ ਛੋਟੀ ਗਲਤੀ ਕਿਸੇ ਤੋਂ ਵੀ ਹੋ ਜਾਂਦੀ। ਉਹਨਾਂ ਨੇ ਪਹਿਲਾਂ ਹੀ ਕਹਿਤਾ ਸੀ ਵੀ ਮੇਰੇ ਤੋਂ ਵੀ ਹੋ ਸਕਦੀ ਆ। ਤਾਂ ਜੇਕਰ ਮਹਿੰਦਰ ਸਿੰਘ ਲੂੰਬਾ ਸਮਾਜ ਦੇ ਵਿੱਚ ਚੰਗੇ ਕੰਮ ਕਰ ਰਿਹਾ, ਜੇ ਕੋਈ 19-21 ਹੋ ਗਈ, ਸਮਾਜ ਨੂੰ ਸੁਧਾਰਨ ਚੱਲਿਓ, ਤੁਸੀਂ ਬਹਿ ਕੇ ਵੀ ਸਮਝਾ ਸਕਦੇ ਸੀ। ਪਰ ਕੀ ਕਾਰਨ ਆ? ਕਿਉਂਕਿ ਤੁਹਾਡੀ MLA ਬੀਬੀ ਜਿਹਨੇ ਏਸੀ ਚੋਰੀ ਦੇ ਕੀਤੇ ਤੇ ਉਹਨੇ ਸਾਹਮਣੇ ਲਿਆਂਦੇ, ਉਹ ਤੁਸੀਂ ਬਦਲਾ, ਉਹ ਅੱਜ ਤੱਕ ਤੁਸੀਂ ਉਹਦੇ ਮਗਰ ਪਏ ਹੋਏ ਆ। ਤੇ ਜੇ ਰਾਤ ਮੈਂ ਇੱਕ ਜਿਵੇਂ ਵੀਡੀਓ ਦੇਖੀ ਜਾਂਦਾ ਸੀ, ਇੱਕ ਬਾਪੂ ਬੋਲੀ ਜਾਂਦਾ, ਕਹਿੰਦਾ ਇੱਕ ਫਿਲਮ ਦੇ ਵਿੱਚ ਜੋਗਰਾਜ ਭਗਵੰਤ ਮਾਨ ਦੇ ਗੋਲੀ ਮਾਰਦਾ ਹੁੰਦਾ, ਥੱਲੇ ਕਮੈਂਟ ਆਇਆ ਪਿਆ, ਕਾਸ਼ ਕਿਤੇ ਗੋਲੀ ਸੱਚੀ ਮਾਰੀ ਹੁੰਦੀ ਆ, ਆਹ ਦਿਨ ਨਾ ਦੇਖਣੇ ਪੈਂਦੇ।
ਉਹ ਗੱਲ ਸੱਚੀ ਮੁੱਚੀ ਲੋਕਾਂ ਨੂੰ ਸਾਬਤ ਹੋਣ ਲੱਗੀ ਕਿ ਆਏ ਦਿਨ ਜਦੋਂ ਦੀ ਮੈਂ ਹਰ ਸਟੇਜ ਤੇ ਬੋਲਦਾ। ਕੱਲ ਬਿਲਾਸਪੁਰ ਦੇ ਵਿੱਚ ਇਕੱਠ ਸੀ, ਹਰਬੰਸ ਸਿੰਘ ਮੱਦਾ ਕਿਸਾਨ ਆਗੂ ਆ, 50 ਸਾਲ ਹੋ ਗਏ ਯੂਨੀਅਨ ਨਾਲ ਜੁੜੇ ਹੋਏ ਨੂੰ, ਤੇ ਮੇਰੇ ਤੋਂ ਵੱਡਾ ਮੁੰਡਾ ਕੈਨੇਡਾ 'ਚ ਆ। ਇਲਜ਼ਾਮ ਕੀ ਲਾਇਆ? ਆਮ ਆਦਮੀ ਪਾਰਟੀ ਦਾ ਐਮਐਲਏ ਉੱਥੇ ਵੀ, ਮੈਂ ਡਰਦਾ ਨਹੀਂ ਕਹਿਣ ਤੋਂ, ਮਨਜੀਤ ਸਿੰਘ ਐਮਐਲਏ ਆ, ਉਹਦਾ ਪਿੰਡ ਦਾ ਸਰਪੰਚ ਹਾਰ ਗਿਆ, ਉਹਦਾ ਹੱਥ ਸੀ ਸਾਡੇ ਉਸ ਆਗੂ ਦਾ, ਤੇ ਉਹ ਤੇ ਪਰਚਾ ਦਿੱਤਾ ਕੱਲ ਬਲਾਤਕਾਰ ਦਾ, ਛੇੜਛਾੜ ਦਾ। 13 ਸਾਲ ਦੀ ਲੜਕੀ ਨੂੰ ਕਹਿੰਦੇ ਉਹਨੇ ਛੇੜਿਆ ਤੇ ਜੇਲ੍ਹ ਛੱਡਤਾ। ਬੁਲਾ ਕੇ ਕਹਿੰਦੇ ਚੌਂਕੀ ਆਈ, ਮਾੜਾ ਜਿਹਾ ਕੰਮ ਆ ਤੇਰੇ ਤੱਕ, ਉਹ ਜਾ ਵੜਿਆ, ਉਹ ਚੱਕ ਕੇ ਜੇਲ੍ਹ 'ਚ ਮਾਰਿਆ। ਕੱਲ ਪਿੰਡ 'ਚ ਰੋਸ ਪ੍ਰਦਰਸ਼ਨ ਕਰਕੇ ਆਏ ਆ। ਐਮਐਲਏ ਕਹਿੰਦਾ ਮੈਂ ਬੱਚਿਆਂ ਦੀ ਸਹੁੰ ਖਾਨਾ, ਮੇਰਾ ਹੱਥ ਨਹੀਂ, ਇਹ ਪਿੱਛੇ ਸੰਘਰਸ਼ ਕਰਕੇ ਹਟੇ ਸੀ ਅਸੀਂ ਇੱਕ ਜਸਪ੍ਰੀਤ ਲੜਕੀ ਨੂੰ ਇਨਸਾਫ ਦਿਵਾਉਣ ਦੇ ਲਈ। ਆਖੇ ਉੱਥੇ ਇਹਨਾਂ ਨੇ ਪੁਲਿਸ ਨੂੰ ਕਿਤੇ ਬੁੱਚੜ ਸ਼ਬਦ ਬੋਲਤਾ, ਉਹ ਆਪ ਦਾ ਗੁੱਸਾ ਕੱਢ ਗਿਆ। ਮਤਲਬ ਦੋਗਲੀ ਨੀਤੀ ਇਹਨਾਂ ਦੀ, ਨਾ ਤਾਂ ਇਹਨਾਂ ਦੇ ਸਿਰ ਆ ਨਾ ਪੈਰ ਆ। ਜੇ ਤੁਸੀਂ ਕਰਦੇ ਹੀ ਹੋ ਫਿਰ ਥੁੱਕ ਕੇ ਚੜਦੇ ਕਿਉਂ ਆ? ਜਦੋਂ ਸਰਕਾਰ ਬਣੀ ਆ, 1-2 ਮਿੰਟ ਮੈਂ ਲੈਣਾ ਚਾਹੁੰਦਾ, ਮੈਂ ਸ਼ਾਰਟਕਟ ਹੀ ਗੱਲ ਕਰਦਾ। ਜਦੋਂ ਦੀ ਸਰਕਾਰ ਬਣੀ ਇਹਨਾਂ ਨੇ ਇਮਾਨਦਾਰੀ ਨਾਲ ਤੇ ਤਕੜਾ ਕੰਮ ਜਿਹੜਾ ਕੀਤਾ, ਨੌਜਵਾਨਾਂ ਦੇ ਝੂਠੇ ਪਰਚੇ ਜਿਹੜੇ ਐ ਸਰਕਾਰ ਦੇ ਵਿੱਚ ਵੱਧ ਹੋਏ ਆ, ਕਿਸੇ ਸਰਕਾਰ 'ਚ ਨਹੀਂ ਹੋਏ ਹੋਣੇ। ਸਭ ਤੋਂ ਪਹਿਲਾਂ ਹੁਣ ਸਾਰ ਉਹ ਵੱਡਾ ਵੀਰ ਬੈਠਾ ਮੇਰਾ ਬਾਈ ਲੱਖਾ ਸਿਧਾਣਾ, ਆਉਣ ਸਾਰ ਸਭ ਤੋਂ ਪਹਿਲਾਂ ਉੱਤੇ ਪਰਚਾ ਦਿੱਤਾ ਐਨਡੀਪੀਐਸ ਤੇ ਬਾਹਰੋਂ ਡਰੋਨ ਰਾਹੀਂ ਬਲੈਕ ਕਰਦੇ, ਹਥਿਆਰ ਸਪਲਾਈ ਕਰਦੇ, ਹਰੀਕੇ ਲੰਡੇ ਨਾਲ ਲਿੰਕ ਜੋੜ ਕੇ ਪਰਚਾ ਦਿੱਤਾ। ਮਹਿਰਾਜ ਦੇ ਵਿੱਚ ਇਕੱਠ ਕੀਤਾ, ਵੱਡੇ ਪੱਧਰ ਤੇ ਲੋਕਾਂ ਨੇ ਸਾਥ ਦਿੱਤਾ, ਉਹ ਪਰਚਾ ਰੱਦ ਕਰਵਾਇਆ। ਉਸ ਤੋਂ ਬਾਅਦ ਤੁਸੀਂ ਨਸ਼ਿਆਂ ਦੀ ਗੱਲ ਕਰਦੇ ਹੋ, ਆ ਮੋਗੇ ਦੇ ਵਿੱਚ ਉਹ ਝੋਟਾ ਮਾਨਸਾ ਵਾਲਾ, ਉਹਨੇ ਸ਼ਰੇਆਮ ਜਾ ਕੇ ਵੱਡੇ ਵੱਡੇ ਲੋਕਾਂ ਦੇ ਗਲਾਂ 'ਚ ਹਾਰ ਪਾ ਕੇ ਤੁਹਾਨੂੰ ਦੱਸਤਾ, ਆਏ ਭਗਵੰਤ ਮਾਨ ਸਾਹਿਬ ਆਹ ਹਾਰ ਪਾਤੇ, ਇਹ ਉਹਨਾਂ ਦੇ ਕਿੰਨਿਆਂ ਦੇ ਘਰ ਢਾਤੇ ਤੁਸੀਂ। ਗਰੀਬਾਂ ਦੇ ਅਸੀਂ ਪੱਖ 'ਚ ਨਹੀਂ, ਮੈਂ ਨਹੀਂ ਕਹਿੰਦਾ ਕੋਈ ਗਰੀਬ ਨਸ਼ਾ ਵੇਚਦਾ, ਅਸੀਂ ਕਹਿੰਦੇ ਉਹਨੂੰ ਬਚਾ ਲਾਂਗੇ, ਪਰ ਤੁਸੀਂ ਫਾਰਮੈਲਿਟੀ ਨਾ ਕਰੋ, ਹਿੱਕ 'ਚ ਵੱਜੋ ਉਹਨਾਂ ਦੇ ਜਿਹੜੇ ਤੁਹਾਡੇ ਆਪ ਦੇ ਨਸ਼ਾ ਵੇਚਣ ਆਏ ਹੋਏ ਆ। ਆ ਮੋਗੇ ਸ਼ਹਿਰ ਦੇ ਵਿੱਚ ਮੈਂ ਇੱਧਰੋਂ ਜਦੋਂ ਆਪਾਂ ਜਾਂਦੇ ਹਾਂ ਚੌਂਕ ਨੂੰ, ਉੱਥੇ ਬਾਬਾ ਦੀਪ ਸਿੰਘ ਗਲੀ ਦੇ ਮੂਹਰੇ ਲਿਖਿਆ ਹੋਇਆ ਨਾ ਬਾਬਾ ਦੀਪ ਸਿੰਘ, ਉਹ ਗਲੀ ਦੇ ਅੰਦਰ ਜਾ ਕੇ ਦੇਖ ਲਓ, ਇੱਕ ਮੈਡੀਕਲ ਸੀਲ ਹੋਇਆ ਪਿਆ, ਪਰਲੇ ਪਾਸੇ ਮੈਡੀਕਲ ਆ, ਮੇਰੇ ਨਾਂ ਨਹੀਂ ਯਾਦ। ਉੱਥੇ ਡੱਬਿਆਂ ਦੇ ਡੱਬੇ ਐਂ ਚੱਲਦੇ ਆ ਜਿਵੇਂ ਕੋਈ ਡੀਐਲਸੀ ਦੇ ਵਿੱਚ ਵੱਡੀ ਦਵਾਈ ਦਾ ਹੋਵੇ, ਕੱਲਾ ਨਸ਼ਾ ਹੀ ਵਿਕਦਾ, ਸ਼ਰੇਆਮ ਵਿਕਦਾ। ਤੇ ਉੱਥੇ ਵੀ ਮਹਿੰਦਰਪਾਲ ਸਿੰਘ ਤੇ ਅਸੀਂ ਜਾ ਕੇ ਆਏ ਸੀ। ਕੀ ਕਾਰਵਾਈ ਕੀਤੀ ਆ ਪ੍ਰਸ਼ਾਸਨ ਨੇ? ਖੜਾ ਇੱਥੇ ਸਾਰਾ ਸੀਆਈਡੀ ਮਹਿਕਮਾ, ਉਹ ਸ਼ਰੇਆਮ ਵੇਚਦੇ ਆ ਨਸ਼ੇ ਤੋਂ ਬਿਨਾਂ ਉਹਨਾਂ ਕੋਲ ਕੋਈ ਪੱਤਿਆਂ ਦੀ ਤਾਂ ਗੱਲ ਹੀ ਨਹੀਂ, ਡੱਬਿਆਂ ਦੀ ਗੱਲ ਹੁੰਦੀ ਆ।
ਤੇ ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਅਸੀਂ ਸੱਚੇ ਹਾਂ? ਤੇ ਅੱਜ ਤੱਕ ਜਿੰਨੇ ਤੁਸੀਂ ਪਰਚੇ ਕੀਤੇ ਨੇ, ਝੂਠੇ ਕੀਤੇ ਨੇ ਤੇ ਸਾਰੇ ਰੱਦ ਕਰਾਏ ਨੇ। ਜੇ ਤੁਸੀਂ ਰੱਦ ਕੀਤੇ ਨੇ ਤਾਂ ਕਿਉਂ ਕੀਤੇ ਨੇ? ਜੇ ਸੱਚੇ ਹੁੰਦੇ ਤਾਂ ਰੱਦ ਨਾ ਕਰਦੇ। ਪੰਜਾਬ ਦੇ ਵਿੱਚ ਤੁਹਾਡੇ ਤੋਂ ਪੰਜਾਬ ਸੰਭਾਲਣ ਦੀ ਕਾਬਲੀਅਤ ਹੈ ਨਹੀਂ ਤੁਹਾਡੇ ਵਿੱਚ। ਭਗਵੰਤ ਮਾਨ ਹੱਸਦਾ ਹਸਾਉਂਦਾ ਚੁਟਕਲੇ ਟੀਚਰਾਂ ਨਾਲ ਆਪਣਾ ਅਹੁਦਾ ਲੈ ਗਿਆ, ਪਰ ਉਹਦੇ ਵਿੱਚ ਉਹ ਯੋਗਤਾ ਹੀ ਹੈ ਨਹੀਂ ਸੀ। ਤਾਂ ਅੱਜ ਐਮਐਲਏ ਜਿਹੜੇ ਇੱਥੋਂ ਦੇ, ਉਹਨੂੰ ਨਹੀਂ ਪਤਾ ਲੱਗਦਾ ਕੀ ਕਰੀ ਜਾਂਦੇ ਆ। ਬਾਪੂ ਜੀ ਦੱਸ ਕੇ ਗਏ ਆ ਵੀ 80% ਪੁਲਿਸ ਨਸ਼ੇੜੀ ਆ। ਕੀ ਹੋ ਰਿਹਾ? ਜਿੰਨੇ ਆਗੂ ਨੌਜਵਾਨ ਪੰਜਾਬ ਦੇ ਹੱਕਾਂ ਦੇ ਲਈ ਬੋਲ ਰਹੇ ਆ, ਉਹਨਾਂ ਤੇ ਇੰਨੇ ਭੈੜੇ ਇਲਜ਼ਾਮ ਲਾਏ ਜਾ ਰਹੇ ਆ ਵੀ ਸੋਚਿਆ ਵੀ ਨਹੀਂ ਜਾਂਦਾ। ਆ ਮਹਿੰਦਰਪਾਲ ਲੂੰਬਾ ਤੇ ਕਿਹੋ ਜਿਹਾ ਇਲਜ਼ਾਮ ਲਾਇਆ, ਲਾਉਣਾ ਸੀ ਮਰਦਾਂ ਵਾਲਾ ਤਾਂ ਕੋਈ ਲਾ ਦਿੰਦੇ, ਮੰਨ ਵੀ ਲੈਂਦਾ ਕੋਈ ਵੀ ਪਰਚਾ ਦਰਜ ਕੀਤਾ ਯਾਰ ਹੋ ਸਕਦਾ ਏ। ਇਸ ਕਰਕੇ ਪੰਜਾਬ, ਪੂਰਾ ਪੰਜਾਬ, ਭਾਰਤ ਹਿੰਦੁਸਤਾਨ ਬਣਾਉਣ, ਹਿੰਦੂ ਰਾਸ਼ਟਰ ਬਣਾਉਣ ਦੇ ਲਈ ਮੋਦੀ ਨੂੰ, ਆਰਐਸਐਸ ਨੂੰ ਇੱਕ ਪੰਜਾਬ ਰੜਕ ਰਿਹਾ, ਪੰਜਾਬ ਦਾ ਬਗਾਵਤੀ ਖੂਨ, ਗੁਰੂਆਂ ਦਾ ਖੂਨ ਜਿਹੜਾ ਕਾਬੂ ਨਹੀਂ ਆ ਰਿਹਾ, ਇਸ ਕਰਕੇ ਰੜਕ ਰਿਹਾ। ਤਾਂ ਇਹਨਾਂ ਨੇ, ਭਗਵੰਤ ਮਾਨ ਨੇ ਕਿਹਾ ਕਿ ਤੈਥੋਂ ਨਹੀਂ ਇਹ ਕੰਮ ਹੁੰਦਾ ਮੋਦੀ, ਮੈਂ ਕਰਕੇ ਦਿਖਾਉਣਾ। ਇਹਨੇ ਜ਼ਿੰਮੇਵਾਰੀ ਲਈ ਟੌਟ ਨੇ ਜਾ ਕੇ, ਕਿਉਂ ਜਿਹੜੇ ਪੰਜਾਬ ਦੇ ਵਿੱਚ ਪਰਚੇ ਤੇ ਆ, ਜਿਹੜੀਆਂ ਆਵਾਜ਼ਾਂ ਉੱਠ ਰਹੀਆਂ ਨੇ, ਉਹਨਾਂ ਨੂੰ ਪਹਿਲਾਂ ਪਹਿਲਾਂ ਦਬਾ ਦਿਓ ਚੋਣਾਂ ਤੋਂ, ਉਹਨਾਂ ਨੂੰ ਨਸਲ ਕੁਸ਼ੀ।